ਸਤਿ ਸ਼੍ਰੀ ਅਕਾਲ ਮਿੱਤਰੋ, ਬਾਈ ਮਾਨ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਸੂਲਤਾਨ ਪੂਰ ਲੋਧੀ ਜਿਹੜੇ ਸੋਲਾਂ ਪਿੰਡਾਂ 'ਚ ਪਾਣੀ ਆ ਗਿਆ, ਉਹਨਾਂ ਲਈ ਸੇਵਾ ਚੱਲ ਰਹੀ ਆ ਵਾਹਿਗੁਰੂ ਤੂੜੀ ਦੀ। ਤੇ ਆਹ ਟਰਾਲੀ ਆ ਸੋਲਾਂ ਫੁੱਟੀ ਤੇ ਇੱਥੇ ਖੜਾਂਗੇ ਸੇਵਾ ਆਪਾਂ। ਮਿੱਤਰੋ, ਹੁਣ ਚੱਲੇ ਆਪਾਂ ਦੂਜੀ ਜਗ੍ਹਾ ਤੇ। ਇੱਕ ਪੜਾਅ ਤੋਂ ਇੰਨੀ ਟਰਾਲੀ ਲਈ ਆ ਭਰ ਤੇ ਹੁਣ ਫਿਰ ਜਾ ਕੇ ਦੂਜੇ ਪੜਾਅ ਤੇ ਤੁਹਾਨੂੰ ਦੱਸਦੇ ਆ। ਵੀਰਾਂ ਭਰਾਵਾਂ ਦੇ ਸੰਯੋਗ ਨਾਲ ਪੰਜਵੇਂ ਪੜਾਅ ਲਾ ਗਏ ਆ, ਤੂੜੀ ਇਕੱਠੀ ਕਰਨ ਦੇ ਆ। ਵੀਰ ਭਰਾ ਡੇ ਆ ਆਪਣੇ। ਹੋਰ ਦੂਜੇ ਬੰਨੇ ਆ ਗਏ, ਹੁਣ ਡਈ ਆ ਤੂੜੀ ਲੱਦਣ। ਹਾਂਜੀ ਵੀਰੋ, ਤੂੜੀ ਟਰਾਲੀ ਭਰ ਗਈ ਆ ਤੇ ਸਮਾਪਤੀ ਕਰਤੀ ਆ ਤੇ ਹੁਣ ਹੋਰ ਚਾਹ ਪਾਣੀ ਦੀ ਚੱਲਣ ਡਿਆ ਵਾ। ਤੇ ਇੱਧਰ ਰਾਜਾ ਵੀਰ ਆ, ਦੂਜਾ ਵਲੋਗਰ ਆਪਣਾ, ਇਹਦਾ ਪੇਜ ਵੀ ਕਰੋ ਫੋਲੋ, ਰਾਜਾ ਬੱਲ ਵਲੋਗਸ।
ਭਾਈ ਕੀ ਹਾਲ ਚਾਲ ਜੀ?
ਕੋ ਕਹਿਣਾ ਚਾਹੋਗੇ?
ਹਾਂਜੀ ਬਾਬਾ ਜੀ, ਇਹੋ ਕਹਿਣਾ ਚਾਹੁੰਦੇ ਆ ਜੀ, ਕਿੱਡੀ ਵੱਡੀ ਆਫਤ ਆਈ ਹੈ ਜੀ ਸੁਲਤਾਨਪੁਰ 'ਚ।
ਹੂੰ
ਸਾਰੇ ਵੀਰ ਭਰਾ ਤੂੜੀ ਇਕੱਠੀ ਕਰਨ ਦੇ ਆ, ਗਾਈਆਂ ਮਾਈਆਂ ਮੱਝਾਂ ਲਈ ਖਾਣ ਲੱਗੇ ਆ ਜੀ। ਤੇ ਕਿਉਂਕਿ ਆਫਤ ਸਮੇਂ ਦਾ ਨਹੀਂ ਕੋਈ ਪਤਾ ਕਿਹੜੇ ਵੇਲੇ ਆਪਣੇ ਤੇ ਪੈ ਜਾਣੀ। ਅੱਜ ਆਪਾਂ ਉਹਨਾਂ ਦੇ ਨਾਲ ਖੜਾਂਗੇ ਤੇ ਕੱਲ ਨੂੰ ਉਹ ਵੀ ਸਾਡੇ ਨਾਲ ਖੜਨਗੇ ਜੀ। ਵੇਖੋ ਜੀ, ਜਿਹੜਾ ਉਹਨਾਂ ਦਾ ਹਰਿਆ ਚਾਰਾ ਉਹਦੇ ਵਿੱਚ ਪਾਣੀ ਆ ਚੁੱਕਾ ਵਾ ਤੇ ਜਿਹੜਾ ਉਹਨਾਂ ਦਾ ਜੀ ਸੁੱਕੀ ਤੂੜੀ ਆ ਉਹਦੇ ਵਿੱਚ ਵੀ ਪਾਣੀ ਆ ਚੁੱਕਾ ਹੈ ਜੀ।
ਹੂੰ।
ਤੇ ਕੁਝ।